ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਦੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ Patiala Shahi Pagg ਦੀ, ਜਿਸ ਦੀ ਲੈਂਥ ਹੈਗੀ ਆ 7.5 ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵਰਤਿਆ। ਹੁਣ ਆਪਾਂ ਜਿਹੜਾ ਪਹਿਲਾ ਲੜ ਲਗਾਵਾਂਗੇ, ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚੋਂ ਲਿਆ ਕੇ ਤੇ ਫਰੰਟ ਦੇ ਉੱਤੋਂ ਲੜ ਨੂੰ ਜਿਹੜਾ ਆਪਾਂ ਡਬਲ ਫੋਲਡ ਕਰਕੇ ਤੇ ਉਸ ਤੋਂ ਬਾਅਦ ਇਸ ਲੜ ਦੇ ਉੱਤੇ ਜਿਹੜਾ ਆਪਾਂ ਹੱਥ ਫੇਰ ਕੇ ਜਿਹੜਾ ਬੈਕ ਤੱਕ ਲੜ ਨੂੰ ਆਪਾਂ ਜਿਹੜਾ ਸਾਫ਼ ਕਰ ਲੈਣਾ। ਬੈਕ ਤੱਕ ਲੜ ਨੂੰ ਸਾਫ਼ ਕਰਨ ਤੋਂ ਬਾਅਦ ਇਸ ਲੜ ਦੇ ਉੱਤੇ ਚੰਗੀ ਤਰ੍ਹਾਂ ਆਪਾਂ ਹੱਥ ਫੇਰ ਕੇ ਟਾਈਟ ਕਰਕੇ ਲੜ ਨੂੰ ਲਗਾ ਦੇਣਾ ਜੀ। ਹੁਣ ਉਸ ਤੋਂ ਬਾਅਦ ਜਿਹੜਾ ਆਪਾਂ ਲੜ ਲਗਾਵਾਂਗੇ, ਉਹ ਜਿੱਥੋਂ ਪਹਿਲਾਂ ਲੜ ਲਿਆਂਦਾ ਉਹ ਥੋੜ੍ਹਾ ਫਰਕ ਰੱਖ ਕੇ ਜਿਹੜਾ ਆਪਾਂ ਲੜ ਨੂੰ ਲੈ ਕੇ ਆਉਣਾ। ਫਿਰ ਉਸ ਤੋਂ ਬਾਅਦ ਫਰੰਟ ਦੇ ਉੱਤੋਂ ਲੜ ਨੂੰ ਇੱਕ ਵਾਰ ਫੋਲਡ ਕਰਕੇ ਉਸ ਤੋਂ ਬਾਅਦ ਲੜ ਨੂੰ ਹਲਕਾ ਖਿੱਚ ਕੇ ਜਿਹੜਾ ਆਪਾਂ ਡਬਲ ਫੋਲਡ ਕਰ ਦੇਣਾ ਜੀ। ਡਬਲ ਫੋਲਡ ਕਰਕੇ ਤੇ ਇਸ ਲੜ ਦੇ ਉੱਤੇ ਵੀ ਹੱਥ ਫੇਰ ਕੇ ਤੇ ਇਸ ਲੜ ਦੇ ਵਿੱਚ ਆਪਾਂ ਬਾਜ ਫੇਰ ਕੇ ਜਿਹੜਾ ਆਪਣਾ ਫਾਸਲਾ ਸੈੱਟ ਕਰ ਲੈਣਾ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਹੁਣ ਤੀਜਾ ਲੜ ਲਗਾਵਾਂਗੇ, ਤੀਜੇ ਲੜ ਨੂੰ ਬੈਕ ਤੋਂ ਪਿੰਚ ਕਰਕੇ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਨਾ ਤੇ ਫਰੰਟ ਦੇ ਉੱਤੋਂ ਲੜ ਨੂੰ ਜਿਹੜਾ ਆਪਾਂ ਡਬਲ ਫੋਲਡ ਕਰਨਾ ਜੀ। ਇੱਕ ਵਾਰ ਲੜ ਨੂੰ ਫੋਲਡ ਕਰਕੇ ਫਿਰ ਉਸ ਤੋਂ ਬਾਅਦ ਲੜ ਨੂੰ ਜਿਹੜਾ ਆਪਾਂ ਡਬਲ ਫੋਲਡ ਕਰ ਦੇਣਾ ਜੀ। ਡਬਲ ਫੋਲਡ ਕਰਕੇ ਇਸ ਲੜ ਦੇ ਉੱਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਹੱਥ ਫੇਰ ਕੇ ਲੜ ਨੂੰ ਬੈਕ ਤੱਕ ਆਪਾਂ ਸਾਫ਼ ਕਰਕੇ ਤੇ ਹੁਣ ਇਸ ਲੜ ਦੇ ਵਿੱਚ ਵੀ ਜਿਹੜਾ ਬਾਜ ਫੇਰ ਕੇ ਇਸ ਲੜ ਦਾ ਵੀ ਜਿਹੜਾ ਆਪਣਾ ਫਾਸਲਾ ਸੈੱਟ ਕਰ ਲੈਣਾ। ਇਹਨਾਂ ਲੜਾਂ ਦਾ ਜਿਹੜਾ ਆਪਣਾ ਫਾਸਲਾ ਹੋਊਗਾ ਉਹ ਆਪਾਂ ਨੇ ਸੇਮ ਰੱਖਣਾ। ਤੁਸੀਂ ਉੱਪਰਲੇ ਪੇਚਾਂ ਦਾ ਵੀ ਜਿਹੜਾ ਆਪਣਾ ਫਾਸਲਾ ਸੇਮ ਰੱਖਣਾ। ਉੱਪਰਲੇ ਪੇਚਾਂ ਦਾ ਫਾਸਲਾ ਸੈੱਟ ਕਰਨ ਦੇ ਲਈ ਡਬਲ ਸ਼ੀਸ਼ਾ ਵਰਤ ਸਕਦੇ ਹੋ। ਡਬਲ ਸ਼ੀਸ਼ੇ ਵਿੱਚ ਦੇਖ ਕੇ ਕਿਸੇ ਵੀ ਤੁਹਾਡੇ ਉੱਪਰਲੇ ਪੇਚ ਦਾ ਫਾਸਲਾ ਵੱਧ ਜਾਂ ਘੱਟ ਹੋਊਗਾ, ਤੁਸੀਂ ਡਬਲ ਸ਼ੀਸ਼ੇ ਵਿੱਚ ਦੇਖ ਕੇ ਜਿਹੜਾ ਆਪਣਾ ਫਾਸਲਾ ਸੈੱਟ ਕਰ ਸਕਦੇ ਹੋ। ਹੁਣ ਆਪਾਂ ਜਿਹੜਾ ਚੌਥਾ ਲੜ ਲਗਾਉਣਾ, ਚੌਥੇ ਲੜ ਨੂੰ ਬੈਕ ਤੋਂ ਪਿੰਚ ਕਰਕੇ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਨਾ ਤੇ ਫਰੰਟ ਦੇ ਉੱਤੋਂ ਲੜ ਨੂੰ ਜਿਹੜਾ ਇੱਕ ਵਾਰ ਫੋਲਡ ਕਰਕੇ ਤੇ ਲੜ ਨੂੰ ਹਲਕਾ ਖਿੱਚ ਕੇ ਜਿਹੜਾ ਡਬਲ ਫੋਲਡ ਕਰ ਦੇਵਾਂਗੇ ਤੇ ਉੱਪਰੋਂ ਜਿਹੜਾ ਲੜ ਨੂੰ ਇੱਕ ਵਾਰ ਫੋਲਡ ਕਰਨਾ ਜੀ। ਚੰਗੀ ਤਰ੍ਹਾਂ ਨਾਲ ਇਸ ਲੜ ਦੇ ਉੱਤੇ ਜਿਹੜਾ ਆਪਾਂ ਹੱਥ ਫੇਰ ਕੇ ਲੜ ਨੂੰ ਬੈਕ ਤੱਕ ਸਾਫ਼ ਕਰ ਲੈਣਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਉਹ ਸਾਡੇ YouTube channel subscribe ਤੇ Facebook page ਨੂੰ ਫੋਲੋ ਜ਼ਰੂਰ ਕਰਨ। ਹੁਣ ਆਪਾਂ ਇਸ ਲੜ ਦੇ ਵਿੱਚ ਵੀ ਜਿਹੜਾ ਬੈਕ ਤੱਕ ਬਾਅਦ ਫੇਰ ਕੇ ਆਪਾਂ ਜਿਹੜਾ ਲੜ ਨੂੰ ਸੈੱਟ ਕਰਕੇ ਲਗਾ ਦੇਣਾ। ਉੱਪਰਲੇ ਪੇਚਾਂ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਸੈੱਟ ਕਰਨਾ।
ਹੁਣ ਜਿਹੜਾ ਆਪਾਂ ਨੇ ਪੰਜਵਾਂ ਲੜ ਲਗਾਵਾਂਗੇ, ਪੰਜਵੇਂ ਲੜ ਨੂੰ ਬੈਕ ਤੋਂ ਪਿੰਚ ਕਰਨਾ। ਬੈਕ ਤੋਂ ਪਿੰਚ ਕਰਕੇ ਤੇ ਲੜ ਤੋਂ ਫਰੰਟ ਦੇ ਉੱਤੇ ਜਿਹੜਾ ਆਪਾਂ ਡਬਲ ਫੋਲਡ ਕਰਨਾ। ਫਰੰਟ ਦੇ ਉੱਤੇ ਲੜ ਨੂੰ ਡਬਲ ਫੋਲਡ ਕਰਕੇ ਚੰਗੀ ਤਰ੍ਹਾਂ ਇਸ ਲੜ ਦੇ ਉੱਤੇ ਜਿਹੜਾ ਆਪਾਂ ਹੱਥ ਫੇਰਨਾ। ਫਰੰਟ ਦੇ ਉੱਤੇ ਲੜ ਨੂੰ ਇੱਕ ਵਾਰ ਫੋਲਡ ਕਰਕੇ ਹੁਣ ਇਸ ਲੜ ਦੇ ਉੱਤੇ ਆਪਾਂ ਚੰਗੀ ਤਰ੍ਹਾਂ ਜਿਹੜਾ ਹੱਥ ਫੇਰ ਲਵਾਂਗੇ ਜੀ। ਹੱਥ ਫੇਰ ਕੇ ਜਿਹੜਾ ਆਪਣਾ ਇਸ ਲੜ ਦਾ ਫਾਸਲਾ ਹੋਊਗਾ ਸੈੱਟ ਕਰਕੇ ਤੇ ਲੜ ਨੂੰ ਸੈੱਟ ਕਰਕੇ ਲਗਾ ਦੇਣਾ। ਹੁਣ ਆਪਣਾ ਜਿਹੜਾ ਪੰਜਵਾਂ ਲੜ ਸੀਗਾ, ਪੰਜਵੇਂ ਲੜ ਦੇ ਵਿੱਚ ਵੀ ਬਾਜ ਫੇਰ ਕੇ ਉਸ ਲੜ ਦਾ ਜਿਹੜਾ ਆਪਣਾ ਫਾਸਲਾ ਉਹ ਆਪਾਂ ਸੈੱਟ ਕਰ ਲੈਣਾ। ਹੁਣ ਬੈਕ ਤੱਕ ਲੜ ਦੇ ਵਿੱਚ ਜਿਹੜਾ ਆਪਾਂ ਬਾਜ ਫੇਰ ਕੇ ਇਸ ਲੜ ਦਾ ਜਿਹੜਾ ਆਪਣਾ ਫਾਸਲਾ ਉਹ ਆਪਾਂ ਸੈੱਟ ਕਰ ਲੈਣਾ ਜੀ। ਤੇ ਹੁਣ ਜਿਹੜਾ ਆਪਾਂ ਛੇਵਾਂ ਲੜ ਲਗਾਉਣਾ, ਛੇਵੇਂ ਲੜ ਨੂੰ ਬੈਕ ਤੋਂ ਪਿੰਚ ਕਰਨਾ ਤੇ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਜਿਹੜਾ ਫੋਲਡ ਕਰਨਾ ਤੇ ਉੱਪਰੋਂ ਲੜ ਨੂੰ ਫੋਲਡ ਕਰਕੇ ਇਸ ਦਾ ਅੱਖ ਤੱਕ ਜਿਹੜਾ ਵਾਧੂ ਕੱਪੜਾ ਹੋਊਗਾ ਉਸ ਕੱਪੜੇ ਨੂੰ ਆਪਾਂ ਅੰਦਰ ਨੂੰ ਫੋਲਡ ਕਰਨਾ ਤੇ ਫਰੰਟ ਦੇ ਉੱਤੇ ਜਿਹੜਾ ਲੜ ਨੂੰ ਤੇ ਆਪਾਂ ਫਰੰਟ ਦੇ ਉੱਤੇ ਜਿਹੜਾ ਲੜ ਨੂੰ ਡਬਲ ਫੋਲਡ ਕਰਕੇ ਪਹਿਲਾਂ ਇੱਕ ਲੜ ਨੂੰ ਫੋਲਡ ਕਰਾਂਗੇ। ਜਿਹੜੇ ਆਪਣੇ ਉਸ ਲੜ ਦੇ ਵਿੱਚ ਵਲ ਹੋਣਗੇ ਉਹਨਾਂ ਵਲਾਂ ਨੂੰ ਕੱਢ ਕੇ ਤੇ ਲੜ ਨੂੰ ਹਲਕਾ ਖਿੱਚ ਕੇ ਇਸ ਤੋਂ ਬਾਅਦ ਲੜ ਨੂੰ ਜਿਹੜਾ ਡਬਲ ਫੋਲਡ ਕਰਕੇ ਤੇ ਲੜ ਨੂੰ ਜਿਹੜਾ ਆਪਾਂ ਸਾਫ਼ ਕਰ ਲੈਣਾ ਜੀ। ਹੁਣ ਇਸ ਲੜ ਨੂੰ ਵੀ ਜਿਹੜਾ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ ਲਗਾ ਦੇਣਾ। ਤੇ ਹੁਣ ਜਿਹੜਾ ਆਪਾਂ ਛੇਵਾਂ ਲੜ ਲਗਾਇਆ ਸੀਗਾ, ਛੇਵੇਂ ਲੜ ਦੇ ਵਿੱਚ ਵੀ ਜਿਹੜਾ ਆਪਾਂ ਬਾਅਦ ਫੇਰ ਉਸ ਲੜ ਦਾ ਜਿਹੜਾ ਆਪਣਾ ਫਾਸਲਾ ਸੈੱਟ ਕਰ ਲਵਾਂਗੇ। ਸਾਰੇ ਪੇਚਾਂ ਵਿੱਚ ਬਾਅਦ ਫੇਰ ਕੇ ਸਾਰੇ ਪੇਚਾਂ ਜਿਹੜਾ ਆਪਣਾ ਫਾਸਲਾ ਆਪਾਂ ਸੈੱਟ ਕਰ ਲੈਣਾ। ਜਿਹੜੀ ਆਪਣੀ ਪੱਗ ਦੀ ਸ਼ੇਪ ਆ, ਪੱਗ ਦੀ ਸ਼ੇਪ ਨੂੰ ਵੀ ਜਿਹੜਾ ਆਪਾਂ ਸੈੱਟ ਕਰਨਾ ਜੀ। ਹੁਣ ਜਿਹੜਾ ਆਪਾਂ ਕਲਗੀ ਲੜ ਦੇ ਲਈ ਪੱਗ ਪੈਨ ਲਗਾਵਾਂਗੇ, ਜਿੱਥੋਂ ਛੇਵਾਂ ਲੜ ਫੋਲਡ ਕੀਤਾ ਸੀ, ਛੇਵੇਂ ਲੜ ਦੇ ਉੱਪਰ ਰੱਖ ਕੇ ਜਿਹੜਾ ਆਪਾਂ ਪੱਗ ਪੈਨ ਲਗਾ ਦੇਣਾ। ਫਿਰ ਉਸ ਤੋਂ ਜਿਹੜਾ ਆਪਣਾ ਕਲਗੀ ਲੜ ਹੋਊਗਾ, ਕਲਗੀ ਲੜ ਦਾ ਉੱਪਰਲਾ ਪੱਲਾ ਆਪਾਂ ਥੱਲੇ ਨੂੰ ਫੋਲਡ ਕਰਨਾ, ਜਿਹੜਾ ਥੱਲੜਾ ਪੱਲਾ ਹੋਊਗਾ ਉਸ ਨੂੰ ਆਪਾਂ ਉੱਪਰ ਨੂੰ ਫੋਲਡ ਕਰਨਾ ਤੇ ਲੜ ਨੂੰ ਜਿਹੜਾ ਆਪਾਂ ਅੱਖ ਤੱਕ ਖਿੱਚਣਾ। ਅੱਖ ਤੱਕ ਖਿੱਚ ਕੇ ਇਸ ਲੜ ਨੂੰ ਜਿਹੜਾ ਆਪਾਂ ਅੰਦਰ ਨੂੰ ਫੋਲਡ ਕਰਕੇ ਚੰਗੀ ਤਰ੍ਹਾਂ ਲੜ ਨੂੰ ਜਿਹੜਾ ਆਪਾਂ ਸਾਫ਼ ਕਰਨਾ।
ਚੰਗੀ ਤਰ੍ਹਾਂ ਜਿਹੜਾ ਆਪਣਾ ਲੜ ਨੂੰ ਸਾਫ਼ ਕਰ ਲਵਾਂਗੇ। ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਕੱਢ ਦੇਣਾ। ਵਲਾਂ ਨੂੰ ਕੱਢ ਕੇ ਜਿਹੜੇ ਆਪਣੇ ਇਸ ਲੜ ਦੇ ਉੱਪਰ ਵਲ ਹੋਣਗੇ, ਉਹਨਾਂ ਵਲਾਂ ਨੂੰ ਬਾਅਦ ਦੇ ਨਾਲ ਆਪਾਂ ਕੱਢ ਦੇਵਾਂਗੇ ਜੀ। ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰਕੇ ਜਿਹੜਾ ਆਪਾਂ ਪੱਗ ਪੈਨ ਲਗਾਇਆ ਸੀਗਾ, ਲੜ ਨੂੰ ਪੱਗ ਪੈਨ ਥੱਲੇ 'ਚ ਹੀ ਲਿਆਵਾਂਗੇ। ਪੱਗ ਪੈਨ ਥੱਲੇ 'ਚ ਲੜ ਨੂੰ ਲਿਆਉਣ ਤੋਂ ਬਾਅਦ ਜਿਹੜਾ ਆਪਾਂ ਫਰੰਟ ਵੱਲ ਲੜ ਨੂੰ ਘੁਮਾ ਦੇਣਾ। ਫਰੰਟ ਵੱਲ ਲੜ ਨੂੰ ਘੁਮਾਉਣ ਤੋਂ ਬਾਅਦ ਜਿਹੜਾ ਆਪਾਂ ਛੇਵਾਂ ਲੜ ਲਗਾਇਆ ਸੀਗਾ, ਲੜ ਨੂੰ ਛੇਵੇਂ ਲੜ ਥੱਲੇ ਦੱਬ ਦੇਣਾ। ਜੇਕਰ ਤੁਹਾਡਾ ਲੜ ਉੱਪਰੋਂ ਢਿੱਲਾ ਰਹਿ ਜਾਂਦਾ ਹੈ, ਤੁਸੀਂ ਉਸ ਦੇ ਉੱਤੇ ਪੱਗ ਪੈਨ ਲਗਾ ਸਕਦੇ ਹੋ। ਉਹਦੇ ਕਰਕੇ ਜਿਹੜਾ ਤੁਹਾਡਾ ਲੜ ਆ ਉਹ ਢਿੱਲਾ ਨਹੀਂ ਰਹੇਗਾ। ਹੁਣ ਜਿਹੜੀ ਆਪਣੀ ਪੱਗ ਦਾ ਫਰੰਟ ਆ ਉਹ ਕੰਪਲੀਟ ਹੋ ਚੁੱਕਿਆ। ਹੁਣ ਇਸ ਫਰੰਟ ਦੀ ਜਿਹੜੀ ਆਪਣੀ ਬਾਕੀ ਪੱਗ ਦੀ ਸੈਟਿੰਗ ਆ ਉਹ ਜਿਹੜੀ ਆਪਾਂ ਕਰ ਲੈਣੀ ਆ। ਜਿਹੜਾ ਆਪਣਾ ਕਲਗੀ ਲੜ ਹੋਊਗਾ, ਕਲਗੀ ਲੜ ਨੂੰ ਵੀ ਜਿਹੜਾ ਆਪਾਂ ਚੰਗੀ ਤਰ੍ਹਾਂ ਸੈੱਟ ਕਰਨਾ। ਕਲਗੀ ਲੜ ਦੇ ਵਿੱਚ ਵੀ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਨੇ ਕੱਢ ਦੇਣਾ ਜੀ। ਆਪਾਂ ਚੰਗੀ ਤਰ੍ਹਾਂ ਲੜ ਨੂੰ ਜਿਹੜਾ ਚੰਗੀ ਸਾਫ਼ ਕਰ ਲਵਾਂਗੇ। ਜਿਹੜੀ ਆਪਣੀ ਪੱਗ ਦੀ ਸ਼ੇਪ ਆ, ਪੱਗ ਦੀ ਸ਼ੇਪ ਨੂੰ ਵੀ ਸੈੱਟ ਕਰਨਾ। ਹੁਣ ਜਿਹੜੇ ਆਪਣੀ ਪੱਗ ਦੇ ਬਾਕੀ ਜਿਹੜੇ ਆਪਣੇ ਪੇਚ ਹਨ, ਉਹਨਾਂ ਪੇਚਾਂ ਵਿੱਚ ਬਾਅਦ ਫਿਰ ਉਹਨਾਂ ਪੇਚਾਂ ਨੂੰ ਸਾਫ਼ ਕਰ ਲੈਣਾ ਅਤੇ ਉਹਨਾਂ ਪੇਚਾਂ ਦਾ ਜਿਹੜਾ ਆਪਣਾ ਫਾਸਲਾ ਉਹ ਵੀ ਜਿਹੜਾ ਸੈੱਟ ਕਰ ਲੈਣਾ ਜੀ। ਅਤੇ ਜਿਹੜਾ ਹੁਣ ਸਿਰ ਢਕਾਂਗੇ, ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਪਹਿਲਾ ਲੜ ਲਗਾਇਆ ਸੀ, ਉਸ ਲੜ ਨੂੰ ਖਿੱਚ ਲੈਣਾ। ਉਸ ਲੜ ਨੂੰ ਖਿੱਚ ਕੇ ਪੂਰੇ ਸਿਰ ਦੇ ਉੱਤੇ ਖਿਲਾਰ ਦੇਣਾ। ਸਿਰ ਦੇ ਉੱਤੇ ਲੜ ਨੂੰ ਖਿਲਾਰਨ ਤੋਂ ਬਾਅਦ ਲੜਾਂ ਥੱਲੇ ਕੱਪੜੇ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਦੇ ਦੇਣਾ ਜੀ। ਅਤੇ ਜਿਹੜਾ ਆਪਣਾ ਮੂੰਹ ਵਾਲਾ ਲੜ ਹੋਊਗਾ, ਮੂੰਹ ਵਾਲੇ ਲੜ ਨੂੰ ਖਿੱਚ ਕੇ ਆਪਣਾ ਜਿਹੜਾ ਸਿਰ ਆ ਆਪਾਂ ਟਾਈਟ ਕਰਾਂਗੇ। ਜੇਕਰ ਤੁਹਾਡਾ ਸਿਰ ਉੱਪਰੋਂ ਨੰਗਾ ਰਹਿ ਜਾਂਦਾ ਹੈ, ਤੁਸੀਂ ਡਬਲ ਸ਼ੀਸ਼ੇ ਵਿੱਚ ਦੇਖ ਕੇ ਜਿਹੜਾ ਆਪਣਾ ਸਿਰ ਆ ਉਹ ਢੱਕ ਸਕਦੇ ਹੋ। ਹੁਣ ਆਪਣਾ ਜਿਹੜਾ ਸਿਰ ਆ ਉਹ ਚੰਗੀ ਤਰ੍ਹਾਂ ਆਪਾਂ ਕਵਰ ਕਰ ਦੇਣਾ ਅਤੇ ਜਿਹੜਾ ਆਪਣਾ ਮੂੰਹ ਵਾਲਾ ਲੜ ਹੋਊਗਾ, ਮੂੰਹ ਵਾਲੇ ਲੜ ਨੂੰ ਖਿੱਚ ਕੇ ਸਿਰ ਨੂੰ ਟਾਈਟ ਕਰਨਾ ਅਤੇ ਮੂੰਹ ਵਾਲੇ ਲੜ ਨੂੰ ਦੋਨਾਂ ਸਾਈਡਾਂ ਤੋਂ ਆਪਾਂ ਜਿਹੜਾ ਫੋਲਡ ਕਰਨਾ। ਦੋਨਾਂ ਸਾਈਡਾਂ ਤੋਂ ਲੜ ਨੂੰ ਫੋਲਡ ਕਰਨ ਤੋਂ ਬਾਅਦ ਉਸ ਲੜ ਨੂੰ ਜਿਹੜਾ ਆਪਾਂ ਬੈਕ 'ਤੇ ਹੀ ਦੱਬ ਦੇਣਾ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।